ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab. ਤੇ ਰਣਜੀਤ ਬਾਵਾ, ਉਹਨਾਂ ਨੂੰ ਕੌਣ ਨਹੀਂ ਜਾਣਦਾ? ਬਹੁਤ ਟੈਲੈਂਟਡ, ਬਹੁਤ ਜ਼ਬਰਦਸਤ ਸਿੰਗਰ ਨੇ, ਬਹੁਤ ਅੱਛੇ ਕਲਾਕਾਰ ਨੇ ਆਪਣੇ ਚੜ੍ਹਦੇ ਪੰਜਾਬ ਦੇ। ਅੱਛਾ, ਕਦੀ ਵੀ ਨਹੀਂ ਐਵੇਂ ਹੋਇਆ ਕਿ ਕਿਸੇ ਕੰਟਰੋਵਰਸੀ ਦੇ ਵਿੱਚ ਆਏ ਹੋਣ ਉਹ, ਹਨਾ?
ਹਾਂ
ਲੇਕਿਨ ਆਪਣੇ ਵੀਰ ਨੇ ਇੱਕ ਨੇ ਵੀਡੀਓ ਭੇਜੀ, ਉਹਨਾਂ ਨੇ ਕਿਹਾ ਤੁਸੀਂ ਵੇਖੋ ਕਿ ਨਾ ਇਹਨਾਂ ਦੀ ਮਤਲਬ ਅਹ, ਕੋਈ ਸ਼ੋਅ ਤੋਂ ਲੈ ਕੇ ਨਾ ਇਹਨਾਂ ਦੀ ਕੋਈ ਕੰਟਰੋਵਰਸੀ ਆ। ਤੇ ਵੀਡੀਓ ਵੇਖੀ ਆਪਾਂ? ਕਿਉਂਕਿ ਹਾਂਜੀ, ਰਣਜੀਤ ਬਾਵਾ ਦੀ।
ਬਾਵਾ ਦੀ? ਕਿਹਦੇ ਨਾਲ? ਮੈਨੂੰ ਤੇ ਨਹੀਂ ਲੱਗਦਾ ਵੈਸੇ।
ਹੂੰ ਔਰ ਇਹਨਾਂ ਦਾ ਆਪਾਂ ਨਵਾਂ ਗਾਣਾ ਵੀ ਸੁਣਿਆ ਸੀ ਉਦੋਂ, ਮਰ ਜਾਣਿਆ।
ਹਾਂ, ਮਰ ਜਾਣਾ।
ਅੱਛੇ ਗੀਤ ਹੁੰਦੇ ਨੇ ਇਹਨਾਂ ਦੇ ਹਮੇਸ਼ਾ, ਇਹਨਾਂ ਦੇ ਲਾਈਵ ਬੜੇ ਜ਼ਬਰਦਸਤ ਜਾਂਦੇ ਨੇ। ਤੇ ਆਪਾਂ ਇਹਨਾਂ ਦੀ ਵੀਡੀਓ ਵੇਖਦੇ ਹਾਂ ਵਾਲੀ, ਫਿਰ ਇਸ ਤੋਂ ਬਾਅਦ 'ਚ ਕੁਝ ਵਿਚਾਰ ਕਰਦੇ ਹਾਂ।
ਪੰਜਾਬੀ ਸਿੰਗਰ Ranjit Bawa da Jammu ਵਿੱਚ ਕੋਈ ਲਾਈਵ ਸ਼ੋਅ ਹੋਣ ਜਾ ਰਿਹਾ ਸੀ, ਜੋ ਕਿ ਕੁਝ ਹਿੰਦੂ ਸੰਗਠਨਾਂ ਵੱਲੋਂ ਰੱਦ ਕਰਵਾ ਦਿੱਤਾ ਗਿਆ, ਜਿਸ ਦਾ ਕਾਰਨ ਸੀ ਪੰਜ ਸਾਲ ਪਹਿਲਾਂ ਆਇਆ ਰਣਜੀਤ ਬਾਵਾ ਦਾ ਗੀਤ ਮੇਰਾ ਕੀ ਕਸੂਰ, ਜਿਸ ਦੀਆਂ ਕੁਝ ਲਾਈਨਾਂ ਤੇ ਹਿੰਦੂ ਵਿਦਵਾਨਾਂ ਨੇ ਨਾਰਾਜ਼ਗੀ ਜਤਾਈ ਸੀ। ਤੇ ਇਸ ਸਭ ਦਾ ਜਵਾਬ ਹੁਣ ਰਣਜੀਤ ਬਾਵਾ ਨੇ ਲਾਈਵ ਆ ਕੇ ਦਿੱਤਾ ਹੈ ਤੇ ਕਿਹਾ ਹੈ ਕਿ ਸ਼ੋਅ ਤਾਂ ਬਾਬੇ ਦੀ ਕਿਰਪਾ ਨਾਲ ਪੰਜਾਬ ਵਿੱਚ ਹੀ ਬਥੇਰੇ ਲੱਗੀ ਜਾ ਰਹੇ ਨੇ, ਜੇ ਬੁਲਾਓਗੇ ਤਾਂ ਆ ਜਾਵਾਂਗੇ, ਨਹੀਂ ਤਾਂ ਇੱਥੇ ਹੀ ਕੰਮ ਸੈੱਟ ਹੈ।
ਭਾਜੀ ਜੰਮੂ ਦਾ ਕਿਸੇ ਨੂੰ ਉਹ ਜੰਮੂ ਦਾ ਯਾਰ, ਹਾਂਜੀ, ਜੰਮੂ ਵਾਲਾ ਪਤਾ ਨਹੀਂ, ਉਹ ਮੈਨੂੰ ਵੀ ਸੁਣ ਚ ਆਇਆ, ਸਾਡੀ ਟੀਮ ਨੂੰ ਪਤਾ ਹੋਣਾ ਯਾਰ ਸ਼ੋਅ ਸੀਗਾ ਨਹੀਂ ਸੀਗਾ, ਮੈਨੂੰ ਇਹਦੇ ਬਾਰੇ ਨੌਲੇਜ। ਮੈਂ ਤਾਂ ਬਸ ਸਟੇਜ ਤੇ ਪਹੁੰਚਣ ਵਾਲਿਆ ਹਾਂ, ਇੱਕ ਦਿਨ ਪਹਿਲਾਂ ਪਤਾ ਲੱਗਾ ਕਿ ਆਪਾਂ ਇਸ ਸ਼ੋਅ ਤੇ ਜਾਣਾ ਆ। ਬਾਕੀ ਇੰਨੀ ਮੈਂ ਡੀਪਲੀ ਨੌਲੇਜ ਨਹੀਂ ਰੱਖਦਾ ਕਿ ਆਪਾਂ ਕਦੋਂ ਕਿੱਥੇ ਸ਼ੋਅ ਆ, ਉਹ ਟੀਮ ਦਾ ਕੰਮ ਆ। ਤੇ ਉਹ ਪਤਾ ਨਹੀਂ ਕੰਟਰੋਵਰਸੀ ਆਪ ਹੀ ਬਣਾ ਲੈਂਦੇ ਆ ਜਦੋਂ ਸਾਡਾ ਕੋਈ ਸ਼ੋਅ ਹੁੰਦਾ ਹੈ। ਆਹ ਹਿੰਦੂ ਵੀ ਸਾਡੇ ਭਰਾ ਹੈ ਯਾਰ, ਅਸੀਂ ਕਿਹੜਾ ਕੋਈ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਸੀਂ ਜ਼ਿਆਦਾ ਫਸਾਦ ਖੜਾ ਕਰ ਲੈਂਦੇ ਹੋ। ਔਰ ਉਹ ਗਾਣੇ ਨੂੰ, ਜਿਹੜੇ ਗਾਣੇ ਦਾ ਤੁਸੀਂ ਰੌਲਾ ਪਾਉਂਦੇ ਹੋ, ਉਹ ਗਾਣਾ ਆਏ ਨੂੰ ਪੰਜ ਸਾਲ ਹੋ ਗਏ, ਪੰਜ ਸਾਲ ਪਹਿਲਾਂ ਦਾ ਉਹ ਗਾਣਾ ਆਇਆ। ਉਹ ਗਾਣਾ ਅਸੀਂ ਡਿਲੀਟ ਵੀ ਕਰਤਾ, ਉਹਦਾ ਸਪਸ਼ਟੀਕਰਨ ਵੀ ਜਦੇ ਦਿੱਤਾ ਸੀ, ਅਹ ਜਿਹੜਾ ਅਹ ਭਾਵਨਾ ਨੂੰ ਠੇਸ ਪਹੁੰਚਦੀ ਆ ਉਹਦੇ ਰਿਗਾਰਡਿੰਗ। ਤੇ ਯਾਰ ਸਾਡਾ ਕੋਈ ਹੈਗੇ ਨਹੀਂ ਰੌਲਾ ਯਾਰ, ਸਾਡੇ ਪੰਡਤਾਂ ਦੇ ਮੁੰਡੇ ਇੰਨੇ ਅਹ ਯਾਰ ਮਿੱਤਰ ਆ, ਇੰਨੇ ਸਾਡੇ ਨਾਲ ਖੇਡਦੇ ਰਹੇ ਆ, ਪਿੰਡ ਵੀ ਸਾਡੇ, ਹੁਣ ਵੀ ਸਾਡੇ ਨਾਲ ਪੰਡਤਾਂ ਦੇ ਮੁੰਡੇ ਦੋਰੇ ਦੇ ਆ, ਆ ਰਾਜਪੂਤਾਂ ਦੇ ਮੁੰਡੇ ਸਾਡੇ ਮਿੱਤਰ ਆ, ਠਾਕਰਾਂ ਦੇ ਮੁੰਡੇ ਸਾਡੇ ਮਿੱਤਰ ਆ। ਇਹ ਥੋੜ੍ਹੀ ਕਿ ਅਸੀਂ ਕੋਈ ਬ- ਇੱਕੋ ਡੰਡਾ ਚੁੱਕਿਆ ਆ। ਤੁਸੀਂ ਅਹ, ਫਸਾਦ ਖੜਾ ਕਰ ਲੈਂਦੇ ਹੋ। ਆਹ ਕੁਝ ਪੱਤਰਕਾਰ ਵੀਰ ਆ, ਉਹ ਮੈਨੂੰ ਲੱਗਾ ਜੰਮੂ ਚ ਉਹਨਾਂ ਨੇ ਬੜਾ ਰੌਲਾ ਪਾਇਆ।
ਕੁਝ ਲੋਕ ਜਿਹੜੇ ਸ਼ਰਪਨਾ ਪਰਸਨ
ਕੁਝ ਹੋਰ ਜਿਹੜੇ ਸੋ ਕਾਲਡ ਜਿਹੜੇ ਬਣ ਜਾਂਦੇ ਆ ਧਰਮ ਦੇ ਠੇਕੇਦਾਰ, ਤੁਸੀਂ ਨਾ ਇੱਦਾਂ ਕਰਿਆ ਕਰੋ। ਸਾਡਾ ਕੋਈ ਰੌਲਾ ਨਹੀਂ ਹੈ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ। ਜੰਮੂ ਸਾਡਾ ਆਪਣਾ ਸ਼ਹਿਰ ਆ, ਪੰਜਾਬੀਆਂ ਦਾ ਸ਼ਹਿਰ ਆ, ਸਾਰੇ ਲੋਕ ਵੀ ਸਾਡੇ ਅਹ, ਭਰਾਵਾਂ ਵਰਗੇ ਆ, ਸਾਡੀ ਸਾਡੀ ਵੀ ਤਾਂ ਬੋਲੀ ਆ ਸਾਰੇ ਸਾਰੀ ਜਗ੍ਹਾ।
ਬਿਲਕੁਲ।
ਤੇ ਕਿਸੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ ਭਰਾ, ਸਾਰੇ ਖੁਸ਼ ਰਹੋ, ਤੰਦਰੁਸਤ ਰਹੋ, ਛੋਟੀ ਜਿਹੀ ਲਾਈਫ ਆ, ਪਿਆਰ ਮੁਹੱਬਤ ਕਰੋ। ਜਦੋਂ ਸੁਣਨਾ ਹੋਊਗਾ ਆ ਜਾਵਾਂਗੇ, ਨਹੀਂ ਸੁਣਨਾ ਤੇ ਕੋਈ ਗੱਲ ਨਹੀਂ, ਘਰੇ ਬੈਠੇ ਆ, ਖਾਣੇ ਲੱਗੀ ਜਾਂਦੇ ਆ, ਕੋਈ ਇੱਧਰ ਰੌਲਾ ਨਹੀਂ। ਗਾਣੇ ਸੁਣੋ ਤੁਸੀਂ ਸਾਡੇ, ਕੋਈ ਮਸਲਾ ਨਹੀਂ। ਆ ਫਿਰ ਆ ਜਾਵਾਂਗੇ ਕਦੇ, ਜਦੋਂ ਤੁਸੀਂ ਕਹੋਗੇ ਉਦੋਂ ਆ ਜਾਵਾਂਗੇ, ਕੋਈ ਮਸਲਾ ਨਹੀਂ। ਜਿਹੜੀ ਚੀਜ਼ ਧੱਕੇ ਨਾਲ ਕਦੇ ਕੋਈ ਚੀਜ਼ ਨਹੀਂ ਹੁੰਦੀ।
ਹਾਂ।
ਸੋ ਬੇਨਤੀ ਹੈ ਕਿ ਉਹਨੂੰ ਫਸਾਦ ਨਾ ਬਣਾਇਆ ਕਰੋ ਬਾਰ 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 ਉਹ ਗਾਣਾ ਲਾ ਕੇ। ਸਗੋਂ ਤੁਸੀਂ ਉਹ ਗਾਣੇ ਨੂੰ, ਮੇਰਾ ਕੀ ਕਸੂਰ ਨੂੰ, ਤੁਸੀਂ ਆਪਣੇ ਪੇਜਾਂ ਤੇ ਪਾ ਕੇ ਸਗੋਂ ਜ਼ਿਆਦਾ ਦੁਨੀਆ ਨੂੰ ਦੱਸ ਦਿਓ। ਅਸੀਂ ਤਾਂ ਕਦੇ ਸ਼ੇਅਰ ਨਹੀਂ ਕੀਤਾ, ਪੰਜ ਸਾਲ ਹੋ ਗਏ, ਅਸੀਂ ਤਾਂ ਕਦੀ ਨਾ ਉਹਨੂੰ ਗਾਇਆ ਨਾ ਕਦੀ ਲਾਇਆ।
ਹੂੰ।
ਜਿੱਦਣ ਅਸੀਂ ਲਾ ਲਿਆ, ਤੁਸੀਂ ਫਿਰ ਮੁੜ ਕੇ ਪਰਚੇ ਕਰਾ ਦਿੰਦੇ ਆ। ਆਪ ਤੁਸੀਂ ਹਟਦੇ ਨਹੀਂ, ਆਪ ਤੁਸੀਂ ਆਪ ਦੀ ਬੇਅਦਬੀ ਸਗੋਂ ਖੁਦ ਕਰਦੇ ਆ। ਸੋ ਬੇਨਤੀ ਆ ਕਿ ਫਸਾਦ ਨਾ ਖੜੇ ਕਰਿਆ ਕਰੋ, ਐਵੇਂ ਨਾ ਫੋਕੀ ਟੀਆਰਪੀ ਦੇ ਬਦਲੇ ਆ ਐਵੇਂ ਫੋਕੇ ਜਿਹੇ ਸੂਰਮੇ ਬਣਿਆ ਕਰੋ, ਰੌਲਾ ਪਾਇਆ ਕਰੋ, ਖੁਸ਼ ਰਿਹਾ ਕਰੋ, ਪਿਆਰ ਕਰੋ ਇੱਕ ਦੂਜੇ ਨੂੰ। ਸਾਰੇ ਧਰਮ ਸਾਡੇ ਸਾਂਝੇ ਆ, ਹਿੰਦੂ ਧਰਮ ਵੀ ਸਾਨੂੰ ਪਿਆਰਾ ਆ, ਈਸਾਈ ਧਰਮ ਵੀ ਪਿਆਰਾ ਆ, ਸਿੱਖ ਧਰਮ ਵੀ ਸਾਡਾ ਆਪਣਾ ਆ। ਸਾਰੇ ਧਰਮ ਬਹੁਤ ਪਿਆਰੇ ਆ, ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ, ਸਾਰਿਆਂ ਨੂੰ ਬਹੁਤ ਪਿਆਰ ਤੇ ਸਾਰਿਆਂ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ। ਸਾਰੇ ਧਰਮ ਬਹੁਤ ਚੰਗੇ ਆ ਜੀ, ਸਭ ਦਾ ਸਤਿਕਾਰ ਕਰੋ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ।
ਅੱਛਾ, ਇੱਕ ਗੱਲ ਤੇ ਰਣਜੀਤ ਬਾਵਾ ਜੀ ਦੀ ਮੈਨੂੰ ਬਹੁਤ ਅੱਛੀ ਲੱਗੀ ਕਿ ਸਭ ਧਰਮ ਆਪਣੇ ਨੇ।
ਹਾਂ, ਸਾਰੇ ਧਰਮ ਆਪਣੇ ਨੇ।
ਜਿਵੇਂ ਦਿਲਜੀਤ ਕਹਿੰਦੇ ਨੇ ਕਿ ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਹੈ, ਮੇਰਾ ਖਿਆਲ ਸਭ ਕਲਾਕਾਰ ਹੀ ਇਹੀ ਚਾਹੁੰਦੇ ਨੇ, ਇਹੀ ਕਹਿੰਦੇ ਨੇ।
ਹਾਂ, ਉਹਨਾਂ ਨੇ ਵੀ ਆਖਿਆ ਕਿ ਅਸੀਂ ਸਾਰੇ ਧਰਮਾਂ ਦਾ ਵਾਕਈ ਉਹ ਆਦਰ ਕਰਦੇ ਨੇ।
ਹੂੰ
ਉਹ ਬੜਾ ਉਹ ਉਹਨਾਂ ਨੇ ਕਦੀ ਕਿਸੇ ਦੇ ਖਿਲਾਫ ਕੋਈ ਕੰਟਰੋਵਰਸੀ ਕੁਝ ਨਹੀਂ ਕਰਦੇ।
ਹੂੰ
ਅੱਛੇ ਫੈਮਿਲੀ ਵਿੱਚ ਬਹਿਣ ਵਾਲੇ ਗੀਤ ਗਾਉਂਦੇ ਨੇ ਕਿ ਤੁਸੀਂ ਧੀਆਂ ਭੈਣਾਂ ਦੇ ਨਾਲ ਉਹ Song ਸੁਣ ਸਕਦੇ ਹੋ।
ਬਿਲਕੁਲ।
ਲੇਕਿਨ ਪਤਾ ਨਹੀਂ ਕਿ ਕੁਝ ਲੋਕਾਂ ਨੂੰ ਕਿਉਂ ਹੁੰਦਾ ਹੈ ਕਿ ਦੂਸਰਿਆਂ ਨੂੰ ਅਜ਼ੀਅਤ ਦੇ ਕੇ ਪਤਾ ਨਹੀਂ ਉਹਨਾਂ ਨੂੰ ਖੁਸ਼ੀ ਮਿਲਦੀ ਹੈ।
ਬਿਲਕੁਲ। ਅੱਛਾ, ਇਹ ਨਹੀਂ ਹੁੰਦਾ ਕਿ ਮਤਲਬ ਸਾਰੇ ਲੋਕ, ਕੁਛ ਸਿਰਫ ਕੁਛ ਅ, ਲੋਕ।
ਹਾਂ, ਕੁਝ ਸ਼ਰਪਸੰਦ ਲੋਕ ਜਿਹੜੇ ਹੁੰਦੇ ਨੇ, ਨਹੀਂ ਇੰਜ ਕਰ ਦੇਣਗੇ, ਉਹਨਾਂ ਦਾ ਸ਼ੋਅ ਨਾ ਲਵਾਉਣਗੇ ਤੇ ਫਿਰ ਕੀ ਰੱਬ ਨੇ ਉਹਨਾਂ ਦੇ ਸ਼ੋਅ ਲਵਾਉਣੇ ਨਹੀਂ?
ਬਿਲਕੁਲ। ਹੂੰ ਹੂੰ ਉਹਨਾਂ ਨੇ ਕਿਹਾ ਨਹੀਂ ਫੇਰ ਆ ਜਾਵਾਂਗੇ ਅਗਲੀ ਵਾਰੀ।
ਉਹਨਾਂ ਦੇ ਸ਼ੋਅ ਤੇ ਪਤਾ ਨਹੀਂ ਕਿੱਥੇ ਕਿੱਥੇ ਕਿੰਨੇ ਕੁ ਲੱਗ ਜਾਣਗੇ। ਜਿਵੇਂ ਇਹਨਾਂ ਨੇ ਜੀ ਇੰਨੀ ਕੰਟਰੋਵਰਸੀ ਬਣਾਈ ਬਾਜੀ ਦਿਲਜੀਤ ਦੇ ਖਿਲਾਫ, ਕੀ ਹੋਇਆ?
ਹੂੰ
ਉਹ ਤੇ ਆਸਟ੍ਰੇਲੀਆ ਵਿੱਚ ਅਗਲਾ ਸੁਪਰ ਡੂਪਰ ਹਿੱਟ ਜਾ ਰਿਹਾ।
ਹੂੰ
ਉਹ ਤੇ ਲੋਕ ਆਸਟ੍ਰੇਲੀਆ ਦੀ ਆਵਾਮ ਹੀ ਪਾਗਲ ਹੋਈ ਪਈ ਹੈ ਦਿਲਜੀਤ ਦੇ ਪਿੱਛੇ।
ਪਾਗਲ ਹੋਈ ਪਈ।
ਹੂੰ।
ਅੱਛਾ, ਜਿਵੇਂ ਉਹਨਾਂ ਨੇ ਕਿਹਾ ਕਿ ਸਰਦਾਰ ਜੀ ਥ੍ਰੀ ਨਹੀਂ ਇਹਨਾਂ ਨੇ ਲੱਗਣ ਦਿੱਤੀ।
ਹਾਂ,
ਸਰਦਾਰ ਜੀ ਥ੍ਰੀ ਲੋਕਾਂ ਨੇ ਜਾ ਜਾ ਕੇ ਵੇਖੀ ਕਿ ਵੇਖੀਏ ਸਹੀ ਵਿੱਚ ਕੀ ਆ, ਵੇਖੀਏ ਸਹੀ ਵਿੱਚ ਕੀ।
ਚਾਰ ਚਾਰ ਵਾਰੀ ਵੇਖੀ ਲੋਕਾਂ ਨੇ, ਹਾਂ, ਲੋਕਾਂ ਨੇ ਚਾਰ ਚਾਰ ਵਾਰੀ ਵੇਖੀ ਜਾ ਕੇ।
ਐਵੇਂ ਹੀ ਉਹਨਾਂ ਨੇ ਕਿਹਾ ਮ- ਗਾਣਾ ਤੇ ਅਸੀਂ ਤੇ ਕਰ ਦੀ ਦਿੱਤਾ ਡਿਲੀਟ, ਤੁਸੀਂ ਪੋਸਟਾਂ ਪਾ ਪਾ ਕੇ ਤੇ ਹੁਣ ਆਪ ਉਹਨੂੰ ਮਸ਼ਹੂਰ ਕਰੀ ਜਾਂਦੇ ਹੋ ਗਾਣੇ ਨੂੰ।
ਹਾਂ, ਤੁਸੀਂ ਆਹ ਵੇਖੋ ਕਿ ਇੱਕ ਸਭ ਤੋਂ ਵੱਡੇ ਬੰਦੇ ਦੀ ਉਹ ਗੱਲ ਹੁੰਦੀ ਜਿਹੜਾ ਆਪਣੀ ਗਲਤੀ ਤਸਲੀਮ ਕਰਕੇ ਉਹਨਾਂ ਨੂੰ ਮੰਨਦਾ।
ਹੂੰ
ਉਹਨਾਂ ਨੇ ਮੰਨਿਆ, ਚਲੋ ਮੇਰੇ ਕੋਲੋਂ ਮੇਰੇ ਗਾਣੇ ਦੇ ਵਿੱਚ ਮੇਰਾ ਕੀ ਕਸੂਰ ਦੇ ਵਿੱਚ ਚਲੋ ਕੁਛ ਐਸਾ ਹੋਇਆ ਕਿ ਕੁਛ ਐਸੇ ਅਲਫਾਜ਼ ਬੋਲੇ ਗਏ ਕਿ ਮੈਨੂੰ ਲੱਗਾ ਕਿ ਜਿਹਦੇ ਨਾਲ ਕਿਸੇ ਦੀ ਦਿਲ ਆਜ਼ਾਰੀ ਹੋਈ ਹੈ, ਮੈਨੂੰ ਕਿਹਾ ਗਿਆ, ਮੈਂ ਉਹ ਗਾਣਾ ਡਿਲੀਟ ਕਰਤਾ।
ਔਰ ਉਹਨਾਂ ਨੇ ਡਿਲੀਟ ਵੀ,
ਉਹਨਾਂ ਨੇ ਤਾਂ ਪੰਜ ਸਾਲ ਪਹਿਲੇ ਤਾਂ ਡਿਲੀਟ ਕਰਤਾ ਆ।
ਔਰ ਉਹਨਾਂ ਨੇ ਅਪੋਲੋਜਾਈਜ਼ ਵੀ ਕੀਤਾ ਸੀ।
ਜਿਨ੍ਹਾਂ ਲੋਕਾਂ ਨੂੰ ਧਰਮਾਂ ਤੇ ਗੱਲ ਚੁੱਕਣੀ ਆਣੀ ਸੀ, ਉਹਨਾਂ ਨੂੰ ਪੰਜ ਸਾਲ ਬਾਅਦ ਯਾਦ ਆਇਆ ਸੀ ਕਿ ਪੰਜ ਸਾਲ ਬਾਅਦ ਜੀ ਹੁਣ ਰਣਜੀਤ ਬਾਵਾ ਦਾ ਅਸੀਂ ਇਹ ਸ਼ੋਅ ਨਹੀਂ ਲੱਗਣ ਦੇਣਾ, ਕਿਉਂਕਿ ਇਹਨਾਂ ਨੇ ਪੰਜ ਸਾਲ ਪਹਿਲੇ ਆਹ ਗਾਣੇ ਵਿੱਚ ਇਹ ਆਖਿਆ ਸੀ।
ਹੂੰ ਹੂੰ ਬਸ ਲੋਕਾਂ ਨੂੰ ਇਹ ਹੁੰਦਾ ਹੈ ਕਿ ਕੋਈ ਨਾ ਕੋਈ ਮੌਕਾ ਲੱਭੀਏ ਅਸੀਂ ਕਿਸੇ ਨੂੰ ਡਿਗਰੇਡ ਕਰਨ ਦਾ ਜਾਂ ਕਿਸੇ।
ਰਣਜੀਤ ਵੀਰੇ ਨੇ ਬਿਲਕੁਲ ਇਹ ਗੱਲ ਬਿਲਕੁਲ ਸਹੀ ਕੀਤੀ ਉਹਨਾਂ ਨੇ ਕਿ ਅਸੀਂ ਤਾਂ ਭੁੱਲ ਗਏ, ਅਸੀਂ ਤਾਂ ਡਿਲੀਟ ਕਰਤਾ, ਤੁਸੀਂ ਆਪ ਲਾ ਲਾ ਕੇ ਉਹ ਗਾਣਾ ਦੁਬਾਰਾ ਆਪਣੀ ਬੇਅਦਬੀ ਕਰਵਾਉਂਦੇ ਹੋ।
ਹਾਂ।
ਛੱਡ ਛੱਡੋ ਉਸ ਗਾਣੇ ਨੂੰ, ਜਦੋਂ ਉਹਨਾਂ ਨੇ ਆਪਣੀ ਗਲਤੀ ਮੰਨ ਲਈ, ਉਹਨਾਂ ਨੇ ਤੁਹਾਨੂੰ ਕਹਿ ਦਿੱਤਾ, ਗੱਲ ਖਤਮ ਹੋ ਗਈ।
ਹੂੰ ਬਿਲਕੁਲ। ਹਾਂ, ਸਹੀ ਗੱਲ ਆ।
ਲੇਕਿਨ ਨਹੀਂ ਬਈ, ਕੁਛ ਲੋਕ ਐਸੇ ਨੇ, ਉਹ ਕਹਿੰਦੇ ਨੇ ਜਦੋਂ ਤੱਕ ਅਸੀਂ ਕੀ ਬੰਦਾ ਆਖੇ ਇਹਨਾਂ ਲੋਕਾਂ ਨੂੰ।
ਸਹੀ, ਉਹਨਾਂ ਨੇ ਕਿਹਾ ਸਾਡੇ ਤੇ ਅ, ਮਤਲਬ ਠਾਕਰਾਂ ਦੇ ਮੁੰਡੇ ਵੀ ਦੋਸਤ ਨੇ, ਪੰਡਤਾਂ ਦੇ ਮੁੰਡੇ ਵੀ ਦੋਸਤ ਨੇ, ਅਸੀਂ ਸਭ ਨਾਲ ਮਿਲਨੇ ਆ, ਈਸਾਈ, ਸਿੱਖ ਤੇ ਸਭ ਜਿਹੜੇ ਵੀ ਜ਼ਿਆਦਾ ਉੱਥੇ ਮਤਲਬ ਇੰਡੀਆ ਦੇ ਵਿੱਚ ਰਹਿੰਦੇ ਨੇ, ਉਹਨਾਂ ਨੇ ਕਿਹਾ ਸਭ ਸਾਡੇ ਆਪਣੇ ਨੇ।
ਹਾਂ। ਹੂੰ ਹੂੰ ਹੂੰ
ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਸੇ ਧਰਮ ਦੀ ਇੱਜ਼ਤ ਨਹੀਂ ਕਰਦੇ, ਰਿਸਪੈਕਟ ਨਹੀਂ ਕਰਦੇ, ਸਾਡੇ ਵਾਸਤੇ ਸਭ ਧਰਮ ਬਰਾਬਰ ਨੇ।
ਹੂੰ। ਇਹ ਕੀ ਗਲਤ ਗੱਲ ਹੈ ਨਾ, ਜਿਨ੍ਹਾਂ ਲੋਕਾਂ ਨੂੰ ਪਤਾ ਹੁਣ ਇਹਨਾਂ ਨੂੰ ਕੀ ਸਮਝਾਵੇ। ਕੁਝ ਲੋਕ ਐਸੇ ਨੇ, ਉਹ ਕਹਿੰਦੇ ਨੇ ਕਿ ਨਾ ਅਸੀਂ, ਉਹ ਕਹਿੰਦੇ ਨੇ ਨਾ ਕਿ ਬਸ
ਮੋਸਟਲੀ ਕਈ ਲੋਕ ਤੇ ਮੀਡੀਆ ਦੇ ਵਿੱਚ ਐਵੇਂ ਦੇ ਹੁੰਦੇ ਨੇ ਕਿ ਜਿਹੜੇ ਤਾਂ ਗੱਲਾਂ ਨੂੰ, ਇਵੇਂ ਦੀਆਂ ਗੱਲਾਂ ਨੂੰ ਖਾਸ ਤੌਰ ਤੇ ਜ਼ਿਆਦਾ ਚੁੱਕਦੇ ਨੇ, ਹਵਾ ਦਿੰਦੇ ਨੇ।
ਹਾਂ, ਹਵਾ ਦੇ ਦਿੰਦੇ ਨੇ, ਹਾਂ, ਚੁੱਕ ਦਿੰਦੇ ਨੇ, ਹਾਂ।
ਤੇ ਲੇਕਿਨ ਕੁਛ ਵੈਸੇ ਤੁਹਾਡੇ ਤੋਂ ਜਿਹੜੇ ਹੇਟਰਸ ਹੁੰਦੇ ਨੇ, ਤੁਹਾਡੇ ਤੋਂ ਹਸਦ ਕਰਦੇ ਨੇ, ਉਹ ਲੋਕ ਵੀ।
ਲੇਕਿਨ ਹਾਂ, ਹਸਦ ਕਰਨ ਵਾਲੇ ਹੇਟਰਸ ਦੀ ਲਾਈਨ ਲੱਗੀ ਹੁੰਦੀ ਹੈ।
ਹੂੰ
ਲੇਕਿਨ ਆ ਹੈ ਕਿ ਰੱਬ ਜਿਹਨੂੰ ਚੜ੍ਹਦੀ ਕਲਾ 'ਚ ਰੱਖੇ ਨਾ, ਉਹਨੂੰ ਕੋਈ ਵੀ ਡੇਗ ਨਹੀਂ ਸਕਦਾ।
ਬਿਲਕੁਲ, ਇੱਜ਼ਤ ਤੇ ਅੱਲਾਹ ਤਾਲਾ ਨੇ ਦੇਣੀ ਹੈ, ਰੱਬ ਨੇ ਦੇਣੀ ਹੈ।
ਹਾਂ ਹਾਂ ਇੱਜ਼ਤ ਅੱਲਾਹ ਤਾਲਾ ਨੇ ਦੇਣੀ ਹੈ, ਇੱਜ਼ਤ ਵੀ ਅੱਲਾ ਦਿੰਦਾ, ਜ਼ਿੱਲਤ ਵੀ ਅੱਲਾ ਦਿੰਦਾ। ਅਸੀਂ ਕਿਸੇ ਨੂੰ ਕਿਵੇਂ ਡੇਗ ਸਕਦੇ ਹਾਂ?
ਬਿਲਕੁਲ
ਤੇ ਸਾਨੂੰ ਇਹੋ ਜਿਹੀਆਂ ਛੋਟੀਆਂ ਮੋਟੀਆਂ ਗੱਲਾਂ ਤੋਂ ਉਹਨਾਂ ਨਹੀਂ ਕਿਸੇ ਦਾ ਜੱਜ ਕਰਨਾ ਚਾਹੀਦਾ।
ਸਹੀ ਗੱਲ ਹੈ। ਹਾਲਾਂਕਿ ਗਾਣੇ ਇਹਨਾਂ ਦੇ ਬਹੁਤ ਵਧੀਆ, ਜਿਹੜੇ ਆਪਾਂ ਸ਼ੁਰੂ ਸ਼ੁਰੂ ਚ ਯਾਦ ਹੈ ਸੁਣੇ ਸੀ, ਕਿੰਨੇ ਆਏ ਕਿੰਨੇ ਗਏ, ਕਿੰਨੇ ਅੱਛੇ Song ਸੀ।
ਹਾਂ, ਗੱਲ ਹਾਂ ਗੱਲ ਆ, ਗਾਣੇ ਉਹਨਾਂ ਦੇ ਇੰਨੇ ਵਧੀਆ ਹੁੰਦੇ ਨੇ ਕਿ ਉਹਨਾਂ ਦੇ ਉਹ ਕਿੰਨੇ ਆਏ ਕਿੰਨੇ ਗਏ, ਤੇ ਵੈਸੇ ਉਹ ਇਹਨਾਂ ਦਾ ਜਿਹੜਾ ਕੋਈ ਦੂਸਰਾ Song ਹੈ ਜਿਹਦੇ ਵਿੱਚ ਉਹ ਮਾਂ ਦਾ ਇਹ ਪਤਾ ਨਹੀਂ ਕਿਹੜਾ।
ਮਿੱਟੀਏ ਇਹਨਾਂ ਦਾ ਬਹੁਤ ਅੱਛਾ Song ਆ।
ਹਾਂ, ਮਿੱਟੀਏ Song ਇਹਨਾਂ ਦਾ ਬਹੁਤ ਅੱਛਾ ਗਿਆ, ਇਹਨਾਂ ਦੇ ਗਾਣੇ ਬਹੁਤ ਅੱਛੇ ਨੇ ਰਣਜੀਤ ਬਾਵੇ ਦੇ।
ਨੀ ਮਿੱਟੀਏ ਔਰ ਹਾਂ, ਗਾਣੇ ਇਹਨਾਂ ਦੇ ਸਾਰੇ ਬਹੁਤ ਅੱਛੇ ਆ।
ਹਮ।
ਸਿੱਖ ਅੰਪਾਇਰ ਇਹਨਾਂ ਦਾ ਬਹੁਤ ਅੱਛਾ ਵਾ ਤੇ
ਜਿੱਥੇ ਵੀ ਅਖਾੜਾ ਲਾਉਂਦੇ ਨੇ ਲੋਕੀ, ਇੰਨੀ ਤਾਦਾਦ ਦੇ ਵਿੱਚ ਇਹਨਾਂ ਦੇ ਸ਼ੋਅ ਵੇਖਣ ਆਉਂਦੇ ਨੇ।
ਅੱਛਾ, ਕਾਲਜਸ ਯੂਨੀਵਰਸਿਟੀ 'ਚ ਵੀ ਇਹਨਾਂ ਦੇ ਬਹੁਤ ਅਖਾੜੇ ਲੱਗੇ ਨੇ।
ਹਾਂ, ਕਾਲਜਿਸ ਯੂਨੀਵਰਸਿਟੀ ਪਿੱਛੇ ਗਏ ਮੈਂ ਇਹਨਾਂ ਦੀ ਇੱਕ ਵੀਡੀਓ ਵੇਖੀ ਸੀ, ਮੈਡੀਕਲ ਕਾਲਜ ਦੇ ਸਟੂਡੈਂਟਾਂ ਦੇ ਨਾਲ ਇਹਨਾਂ ਨੇ ਬਹੁਤ ਅੱਛਾ ਉਹਨਾਂ ਦਾ ਸ਼ੋਅ ਰਿਹਾ ਸੀ।
ਮੈਡੀਕਲ ਕਾਲਜ ਵਾਲੀ, ਹਾਂ। ਹੂੰ ਅੱਜ ਦੀ ਜਿਹੜੀ ਯੰਗ ਜਨਰੇਸ਼ਨ ਹੈ, ਰਣਜੀਤ ਬਾਵਾ ਦੇ Song ਪਸੰਦ ਕਰਦੀ ਹੈ।
ਤੇ ਹਾਂ, ਪਸੰਦ ਕਰਦੀ ਹੈ ਰਣਜੀਤ ਬਾਵਾ ਦੇ।
ਬਿਲਕੁਲ, ਕਿਉਂਕਿ ਮਸ਼ਹੂਰ ਤੇ ਆਪਣੇ ਉਸ Song ਤੋਂ ਹੋਏ ਸੀ ਨਾ, ਮਿੱਟੀ ਦਾ ਬਾ- ਉਹ ਬਾਵਾ, ਬੋਲ ਮਿੱਟੀ ਦਿਆ ਬਾਵਿਆ, ਹਨਾ, ਤੇ ਉਹਦੇ ਤੋਂ ਫਿਰ ਬਾਵਾ ਬਾਵਾ ਕਹਿਣਾ ਸ਼ੁਰੂ ਹੋ ਗਿਆ।
ਹਾਂ ਹਮ। ਲੇਕਿਨ ਆਹ ਹੈ ਕਿ ਇਹਨਾਂ ਦੇ ਫੈਨ ਫਾਲੋਇੰਗ ਹੈਗੀ ਹੈ ਭਾਜੀ ਦੀ।
ਹੂੰ
ਭਾਜੀ ਨੂੰ ਲੋਕ ਚਾਰ ਪੰਜ ਲੋਕ ਪਸੰਦ ਨਾ ਕਰਨਗੇ ਤੇ ਜਿਹੜੇ ਇੰਨੀ ਪਸੰਦ ਕਰਨ ਵਾਲਿਆਂ ਦੀ ਲਾਈਨ ਹੈ, ਉਹ ਕਿੱਥੇ ਜਾਏਗੀ?
ਹੂੰ ਹਾਂ, ਬਿਲਕੁਲ, ਉਹ ਕਿੱਧਰ ਜਾਏਗੀ।
ਮੈਨੂੰ ਨਹੀਂ ਲੱਗਦਾ ਕਿ ਇੰਝ ਹੋ ਸਕਦਾ ਹੈ। ਨਾ ਤੁਸੀਂ ਸ਼ੋਅ ਲੱਗਣ ਦੋਗੇ ਤੇ ਨਾ ਲੱਗਣ ਦੋਗੇ।
ਹੂੰ ਹੂੰ
ਉਹਨਾਂ ਦੇ ਪੰਜਾਬ ਦੇ ਵਿੱਚ ਹੀ ਉਹਨਾਂ ਤੇ ਮਿਹਰ ਹੈ ਅੱਲਾ ਰੱਬ ਦੀ।
ਹੂੰ ਬਿਲਕੁਲ।
ਹੂੰ।
ਚਲੋ ਜੀ, ਤੁਹਾਡੀ ਇਸ ਬਾਰੇ ਚ ਕੀ ਰਾਏ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ। ਰੱਖੋ ਆਪਣਾ ਖਿਆਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਚੜ੍ਹਦੀ ਕਲਾ 'ਚ ਰੱਖੇ।